ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਮਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਬਹੁਤ ਹੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ ਕਢਾਈ ਵਾਲੇ ਸੂਟਾਂ ਦੀ, ਵਿਆਹ ਸ਼ਾਦੀਆਂ ਕਰਕੇ ਜੀ। ਕੱਪੜਾ ਦੇਖੋ ਜੀ, ਢੇਰਾਂ ਦੇ ਢੇਰ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਕਢਾਈ ਵਾਲੇ ਸੂਟ ਸਪੈਸ਼ਲ ਪਸ਼ਮੀਨੇ ਦੇ ਉੱਤੇ ਵੀ ਆ ਗਏ ਜੀ ਨਾਲ। ਸਰਦੀ ਵਾਲੀ ਵੈਰਾਈਟੀ ਪਸ਼ਮੀਨਾ, ਸਿਮਰ ਸਿਲਕ ਤੇ ਕਢਾਈ ਵਾਲੇ ਸੂਟਾਂ ਦੇ ਬਹੁਤ ਡਿਜ਼ਾਈਨਾਂ ਦੇ ਵਿੱਚ ਤੇ ਬਹੁਤ ਹੀ ਵੈਰਾਈਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਸੂਟਾਂ ਦੇ ਵਿੱਚ ਮਾਲ ਲੈ ਸਕਦੇ ਹੋ ਜੀ। ਬਹੁਤ ਹੀ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ, ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਇੱਕ ਨਾਲ ਦੇ 20 20, 50 50 ਸੂਟ ਲੈ ਸਕਦੇ ਹੋ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਪਸ਼ਮੀਨਾ ਸਿਮਰ ਆ ਗਈ ਜੀ। ਏਕੇ ਟੈਕਸ ਮਿਲ ਦੀ ਪਸ਼ਮੀਨਾ ਸਿਮਰ, ਜਿਹੜੀ ਮਾਰਕੀਟ ਦੇ ਵਿੱਚ ਆਮ ਇਹ ਸੂਟ 1000 1200 ਦਾ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ 850 ਰੁਪਈਆ ਜੀ। ਇਹ ਪਸ਼ਮੀਨਾ ਸਿਮਰ ਦੇ ਵਿੱਚ ਬਹੁਤ ਹੀ ਰੰਗਾਂ ਦੇ ਵਿੱਚ ਤੇ ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਪਸ਼ਮੀਨਾ ਸਿਮਰ ਦੇ ਵਿੱਚ ਬਹੁਤ ਰੰਗਾਂ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਪਸ਼ਮੀਨਾ ਸਿਮਰ ਦੇ ਵਿੱਚ ਡਿਜ਼ਾਈਨ ਕਲਰ ਦੇਖੀ ਚੱਲੋ ਜੀ। ਸਕਰੀਨਸ਼ਾਟ ਲੈ ਕੇ ਸਾਵੇਂ ਡਿਜ਼ਾਈਨ ਮੰਗਾ ਸਕਦੇ ਹੋ ਇਹਦੇ ਵਿੱਚ। ਏਕੇ ਟੈਕਸ ਮਿਲਦੀ ਹੈ ਜੀ ਪਸ਼ਮੀਨਾ ਸਿਮਰ, ਸਿਰਫ 850 ਰੁਪਏ ਦਾ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ, 850 ਰੁਪਏ ਦੇ ਵਿੱਚ। ਰੰਗ ਇਹਦੇ ਵਿੱਚ ਤੇ ਡਿਜ਼ਾਈਨ ਦੇ ਵਿੱਚ ਬਹੁਤ ਹੀ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। ਜਿਹੜਾ ਮਾਰਕੀਟ ਦੇ ਵਿੱਚ 1200 1300 ਦਾ ਸੂਟ ਵਿਕਦਾ ਹੈਗਾ, ਇਹ ਸਾਡਾ ਰੇਟ ਹੈ ਸਿਰਫ 850 ਰੁਪਈਆ। ਡਿਜ਼ਾਈਨ ਦੇਖੀ ਚੱਲੋ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਸਾਰੇ ਜੀ। ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਬਿਲਕੁਲ ਸਰਦੀ ਵਾਲੀ ਵੈਰਾਈਟੀ ਹੈ ਜੀ ਇਹ ਪਸ਼ਮੀਨਾ ਸਿਮਰ ਦੇ ਉੱਤੇ। ਏਕੇ ਟੈਕਸ ਮਿਲ ਦਾ ਕੱਪੜਾ ਜੀ ਇਹ। ਪਸ਼ਮੀਨਾ ਸਿਮਰ 850 ਰੁਪਏ ਦਾ ਸੂਟ ਕਰਤਾ ਜੀ ਇਹ। ਡਿਜ਼ਾਈਨ ਦੇਖੋ ਜੀ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਆਏ ਹੋਏ ਨੇ ਇਹਦੇ ਵਿੱਚ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰੋ। ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜਿਹਦੇ ਵਿੱਚ ਦੇਖੋ, ਸ਼ਾਨਦਾਰ ਡਿਜ਼ਾਈਨ ਤੇ ਸ਼ਾਨਦਾਰ ਕੱਪੜਾ ਜੀ। ਬਿਲਕੁਲ ਇਹ ਪਿਓਰ ਪਸ਼ਮੀਨੇ ਦੇ ਉੱਤੇ ਹੈ ਜੀ ਕੱਪੜਾ ਇਹ, ਪਿਓਰ ਪਸ਼ਮੀਨਾ ਸਿਮਰ, ਸਿਰਫ 850 ਦਾ ਸੂਟ ਕਰਤਾ ਜੀ Bhraava Di Hatti ਦੇ ਉੱਤੇ ਜੀ। ਰੰਗ ਡਿਜ਼ਾਈਨ ਦੇਖੀ ਚਲੋ ਵਿੱਚ, ਰੰਗ ਡਿਜ਼ਾਈਨ ਬਹੁਤ ਆਇਆ ਜੀ ਇਹਦੇ ਵਿੱਚ।
ਮੀਡੀਅਮ ਵੀ ਆ ਗਏ ਜੀ, ਕੁੜੀਆਂ ਕਤਰੀਆਂ ਵਾਲੇ ਸਾਰੇ ਰੰਗ ਡਿਜ਼ਾਈਨ ਆ ਗਏ ਜੀ ਇਹਦੇ ਵਿੱਚ। ਇੱਕ ਤੋਂ ਇੱਕ ਰੰਗ ਵਧੀਆ, ਇੱਕ ਤੋਂ ਇੱਕ ਡਿਜ਼ਾਈਨ ਵਧੀਆ। ਪਿਓਰ ਪਸ਼ਮੀਨਾ ਸਿਮਰ ਦੇ ਉੱਤੇ 850 ਦਾ ਸੂਟ ਕਰਤਾ ਜੀ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਏਕੇ ਟੈਕਸ ਮਿਲ ਦਾ ਕੱਪੜਾ ਜੀ, ਬਿਲਕੁਲ ਬ੍ਰਾਂਡ ਦੇ ਕੱਪੜੇ ਸਾਰੇ, ਵਧੀਆ ਕੁਆਲਿਟੀ ਦੇ ਵਿੱਚ ਕੱਪੜਾ ਲੈਣ ਵਾਸਤੇ ਪਹੁੰਚੋ Bhraava Di Hatti ਦੇ ਉੱਤੇ ਜੀ। ਵਧੀਆ ਤੋਂ ਵਧੀਆ ਕੱਪੜਾ ਬਿਲਕੁਲ ਵਾਜਬ ਰੇਟਾਂ ਦੇ ਉੱਤੇ। ਕੱਪੜਾ ਦੇਖੋ ਜੀ, ਡਿਜ਼ਾਈਨਿੰਗ ਸ਼ਾਨਦਾਰ ਡਿਜ਼ਾਈਨਿੰਗ ਹੈ ਇਹਦੇ ਵਿੱਚ। 850 ਦਾ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਰੰਗ ਦੇ ਦੇਖੀ ਚਲੋ, ਰੰਗ ਬਹੁਤ ਆਏ ਇਹਦੇ ਵਿੱਚ, ਬਹੁਤ ਹੀ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ ਇਕੱਠੇ ਸੂਟ ਲੈਣੇ ਹੈ, ਦੁਕਾਨਦਾਰੀ ਵਾਸਤੇ ਤਾਂ ਜਿੰਨੇ ਮਰਜ਼ੀ ਲੈ ਸਕਦਾ ਜੀ, ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦਾ ਹੈਗਾ। ਬਹੁਤ ਰੰਗਾਂ ਦੇ ਵਿੱਚ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਪਸ਼ਮੀਨਾ ਸਿਮਰ ਏਕੇ ਟੈਕਸ ਮਿਲਦੀ ਹੈ ਜੀ। ਇਹ ਕੰਨੀ ਕੰਨੀ ਪ੍ਰਿੰਟ ਮਾਲ ਹੈ ਜੀ ਏਕੇ ਟੈਕਸ ਮਿਲਦਾ। ਛੇਤੀ ਆਓ ਜੀ ਸਾਵਾਂ ਡਿਜ਼ਾਈਨ ਲੈਣ ਵਾਸਤੇ, ਤਾਂ ਨਵਾਂ ਮਾਲ ਖੁੱਲ੍ਹ ਚੁੱਕਿਆ ਹੈਗਾ ਹੁਣ ਇਹ, ਫਿਰ ਇਹਦੇ ਵਿੱਚੋਂ ਕਲਰ ਡਿਜ਼ਾਈਨ ਸ਼ਾਰਟ ਹੋ ਜਾਂਦੇ ਨੇਗੇ। ਛੇਤੀ ਆਓ, ਸਾਵੇਂ ਡਿਜ਼ਾਈਨ ਲੈ ਕੇ ਜਾਓ ਜੀ ਆ ਕੇ। ਛੇਤੀ ਪਹੁੰਚੋ Bhraava Di Hatti ਦੇ ਉੱਤੇ ਜੀ ਸਾਵੇਂ ਡਿਜ਼ਾਈਨ ਲੈਣ ਵਾਸਤੇ। ਭਾਰੀ ਸੇਲ ਮੇਲੇ ਦੇ ਉੱਤੇ ਪਸ਼ਮੀਨਾ ਸਿਮਰ ਦਾ ਸੂਟ ਸਿਰਫ 850 ਦਾ ਕਰਤਾ ਜੀ, Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।